ਇਹਨਾਂ ਨੇ ਕਰਤਾ ਓਹੀ ਕੰਮ ਸ਼ੁਰੂ। Doctor B D Sachdeva Memorial Welfare Society ਵੱਲੋਂ ਪਿਛਲੇ ਸਾਲ ਗਰਮੀਆਂ ਦੇ ਵਿੱਚ ਲਗਾਤਾਰ ਪੌਦਿਆਂ ਦੇ ਲੰਗਰ ਲਗਾਏ ਗਏ ਸੀ। ਲੋਕਾਂ ਨੂੰ ਪੌਦਿਆਂ ਦੇ ਨਾਲ ਮੁਫਤ ਦੇ ਵਿੱਚ ਗਮਲੇ ਵੀ ਪ੍ਰੋਵਾਈਡ ਕਰਾਏ ਗਏ ਸੀ। ਇਸੇ ਲੜੀ ਦੇ ਤਹਿਤ ਅੱਜ ਫਿਰ ਉਹੀ ਕੰਮ ਸ਼ੁਰੂ ਹੋ ਗਿਆ ਹੈ। Doctor B D Sachdeva Memorial Welfare Society ਦੇ ਦਫ਼ਤਰ ਵਿਖੇ ਅੱਜ ਪੌਦਿਆਂ ਦਾ ਲੰਗਰ ਲਗਾਇਆ ਗਿਆ ਹੈ, ਜਿੱਥੇ ਗਮਲੇ ਵੀ ਫ੍ਰੀ ਦਿੱਤੇ ਗਏ ਹਨ ਅਤੇ ਨਾਲ ਠੰਡੇ ਪਾਣੀ ਦੀਆਂ ਪੀਣ ਵਾਸਤੇ ਬੋਤਲਾਂ ਵੀ ਫ੍ਰੀ ਲੋਕਾਂ ਨੂੰ ਦਿੱਤੀਆਂ ਗਈਆਂ ਹਨ, ਤਾਂ ਕਿ ਲੋਕ ਪੌਦੇ ਲਗਾਉਣ, ਪਰਿਆਵਰਨ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਰੱਖਣ। ਅਸੀਂ ਤਾਂ ਹੀ ਕਿਹਾ ਹੈ ਕਿ ਇਹਨਾਂ ਨੇ ਕਰਤਾ ਓਹੀ ਕੰਮ ਸ਼ੁਰੂ। ਇਹ ਬੜਾ ਹੀ ਇੱਕ ਸ਼ਲਾਘਾਯੋਗ ਕੰਮ ਹੈ। ਅਸੀਂ ਉਹਨਾਂ ਲੋਕਾਂ ਦੀ ਸ਼ਲਾਘਾ ਕਰਦੇ ਹਾਂ ਜੋ ਦੂਰ ਦਰਾਜੇ ਪਿੰਡਾਂ ਤੋਂ ਵੀ ਆ ਕੇ ਇੱਥੋਂ ਪੌਦੇ ਹਾਸਲ ਕਰਦੇ ਹਨ ਅਤੇ ਆਪਣੇ ਘਰਾਂ ਦੇ ਵਿੱਚ ਪੌਦੇ ਲਗਾ ਕੇ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਬਣਾਉਣ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਂਦੇ ਹਨ। ਅਗਰ ਤੁਸੀਂ Fazilka TV social media ਦੇ ਨਵੇਂ ਦਰਸ਼ਕ ਹੋ ਤਾਂ please Fazilka TV social media ਨੂੰ ਫੇਸਬੁੱਕ ਤੇ ਫੋਲੋ ਜ਼ਰੂਰ ਕਰੋ ਅਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਾਨੂੰ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹੇਗੀ।
ਸਤਿ ਸ਼੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਪਰਿਆਵਰਨ ਦਿਵਸ ਹੈ, ਤੇ ਪਹਿਲਾਂ ਤਾਂ ਅੰਤਰਰਾਸ਼ਟਰੀ ਪਰਿਆਵਰਨ ਦਿਵਸ ਦੀਆਂ ਸਾਰਿਆਂ ਨੂੰ, ਫਾਜ਼ਿਲਕਾ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਤੁਸੀਂ ਇੰਨੀ ਗਰਮੀ ਵਿੱਚ ਪਹੁੰਚੇ ਹੋ। ਅੱਜ ਫਿਰ ਪਿਛਲੀ ਵਾਰ ਤਰ੍ਹਾਂ ਇਸ ਵਾਰ ਵੀ ਇੱਕ ਰੁੱਖ ਸੌ ਸੁੱਖ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਤੇ ਜਿਹਦੇ ਵਿੱਚ ਪੌਦੇ, ਗਮਲੇ, ਸਾਂਚੇ ਤੇ ਨਾਲ ਵਾਟਰ ਬੋਟਲ ਦਿੱਤੀਆਂ ਗਈਆਂ ਨੇ, ਤਾਂ ਕਿ ਆਪਾਂ ਦੇਖਦੇ ਹੀ ਹਾਂ ਪਿਛਲੀ ਵਾਰ ਬਹੁਤ ਗਰਮੀ ਪਈ ਸੀ ਤੇ ਇਸ ਵਾਰ ਵੀ ਬਹੁਤ ਗਰਮੀ ਹੈ, ਤੇ ਵਾਤਾਵਰਨ ਨੂੰ ਬਚਾਉਣ ਵਾਸਤੇ ਮੁਹਿੰਮ ਦੀ ਆਗਾਜ਼ ਕੀਤਾ ਗਿਆ ਹੈ। ਪਿਛਲੀ ਵਾਰ ਬਹੁਤ ਪਿਆਰ ਮਿਲਿਆ ਸੀ ਤੇ ਉਸੇ ਲੜੀ ਤਹਿਤ ਇਸ ਵਾਰ ਫਿਰ
ਆਪਾਂ ਕਹਿ ਸਕਦੇ ਹਾਂ ਕਿ ਨਵਾਂ ਉਪਰਾਲਾ ਜਿਹੜਾ ਪਾਣੀ ਦੀ ਬੋਤਲ ਦੇ ਨਾਲ ਵੀ ਕੀਤਾ ਗਿਆ ਜੀ।
ਹਾਂਜੀ, ਕਿਉਂਕਿ ਰਾਹਗੀਰ ਕਾਫੀ ਆਉਂਦੇ ਨੇ ਪਿੰਡਾਂ ਤੋਂ, ਤੇ ਕਈ ਵਾਰੀ ਅਸੀਂ ਸੋਚਦੇ ਹਾਂ ਕਿ ਉਹਨਾਂ ਨੂੰ ਪਾਣੀ ਦੀ ਪੀਣ ਵਾਸਤੇ ਦਿੱਕਤ ਨਾ ਹੋਵੇ, ਤੇ ਵਾਟਰ ਬੋਟਲ ਉਹਨਾਂ ਵਾਸਤੇ ਲਈ।
ਕੀ ਕਾਰਗੁਜ਼ਾਰੀ ਰਹੀ ਸੀ ਤੇ ਇਹਨਾਂ ਦਾ ਕੀ ਟੀਚਾ ਮਿੱਥਿਆ ਗਿਆ?
ਬਿਲਕੁਲ ਹੀ ਬਿਲਕੁਲ ਸਾਫ਼ ਹੈ, ਵੱਧ ਤੋਂ ਵੱਧ ਪੌਦੇ ਲਗਾਣੇ ਹੈ, ਆਪ ਵੀ ਲਗਾਣੇ ਹੈ ਤੇ ਲਗਵਾਉਣੇ ਵੀ ਹੈ, ਤੇ ਨਾਲ ਜੋ ਵਧੀਆ ਪੌਦੇ ਲਗਾਏਗਾ ਉਹਦੇ ਵਾਸਤੇ ਆਉਣ ਵਾਲੇ ਫਿਊਚਰ ਵਿੱਚ ਵੀ ਅਸੀਂ ਟਾਈਮ ਦੇ ਟਾਈਮ ਨਾਲ ਪਲਾਨ ਹੋਰ ਵੀ ਵਧੀਆ ਕਰ ਰਹੇ ਹਾਂ।
ਪਿਛਲੀ ਵਾਰੀ ਕਿੰਨੇ ਪੌਦੇ ਲਗਾਏ ਗਏ?
ਲਗਾਏ ਹਾਂਜੀ।
ਹਾਂਜੀ ਹਾਂਜੀ, ਇਸ ਵਾਰੀ ਬਿਲਕੁਲ ਸਾਫ਼ ਹੈ, ਚਾਹੇ ਉਹ ਠੀਕ ਹੈ, ਪਰਿਆਵਰਨ ਨੂੰ ਲੈ ਕੇ ਕੋਈ ਵੀ ਉਪਰਾਲਾ ਕਰਨਾ ਪਿਆ ਉਹ ਅਸੀਂ ਕਰਾਂਗੇ।
ਜੀ। ਅਵਤਾਰ।
ਡਾਕਟਰ ਹਰ ਸਾਲ ਹੀ ਲਾਈ ਜਾਂਦੀ ਹੈ ਤੇ ਅੱਜ ਵੀ ਲੰਗਰ ਜਿਹੜਾ ਬਾਬਾ ਜੀ ਦਾ ਖੁੱਲ੍ਹਾ ਚੱਲ ਰਿਹਾ, ਜਿਸ ਦੇ ਵਿੱਚ ਪਾਣੀ ਦੀਆਂ ਬੋਤਲਾਂ ਉਹ ਵੰਡੀਆਂ ਗਈਆਂ, ਨਾਲ ਗਮਲੇ, ਪੌਦੇ ਅਲੱਗ-ਅਲੱਗ ਤਰ੍ਹਾਂ ਦੇ।
ਲੋ ਜੀ, ਲੋ ਜੀ,
ਸੋ ਮੈਂ ਨਾਲ ਬੇਨਤੀ ਵੀ ਕਰਾਂਗਾ ਸੰਗਤਾਂ ਨੂੰ, ਬੇਸ਼ੱਕ ਪੌਦੇ ਜਿੰਨੇ ਭਾਵੇਂ ਦੋ ਦੋ ਲੈ ਕੇ ਜਾਓ, ਇੱਕ ਦੀ ਥਾਂ ਤੇ ਦੋ ਦੋ ਲੈ ਕੇ ਜਾਓ, ਪਰ ਉਹਦੀ ਪਲੀਜ਼ ਜਿਹੜਾ ਹੈ ਆਪਾਂ ਉਹਨਾਂ ਦੀ ਪਾਲਣਾ ਵੀ ਕਰਨੀ ਹੈ।
ਲੋ ਲੈ ਬੇਟੇ, ਲੈ ਆ ਲੈ, ਆ ਲੋ ਲੋ
ਸੋ ਬੂਟਿਆਂ ਦੇ ਨਾਲ ਨਾਲ ਇਹ ਜੋ ਵਾਤਾਵਰਨ ਦਾ ਮੁਹਿੰਮ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਇੱਕ ਇੱਕ ਰੁੱਖ ਆਪਾਂ ਸਾਰੇ ਜ਼ਰੂਰ ਲਗਾਈਏ।
ਲੋ ਜੀ ਬਾਊ ਜੀ, ਲੋ ਜੀ, ਬਾਬਾ ਜੀ, ਇੱਕ ਸੰਦੇਸ਼ ਦਿੱਤਾ ਜਾਂਦਾ ਹੈ। ਲੋ ਜੀ,
ਬਾਬਾ ਨਾਨਕ ਜੀ ਵੱਲੋਂ ਪਵਨ ਪਿਤਾ, ਉਹ ਉਹ ਸੰਦੇਸ਼ ਦਾ ਮਹੱਤਵ ਇੱਕ ਵਾਰ ਸਾਰਿਆਂ ਨਾਲ ਸਾਂਝਾ। ਪਵਨ ਗੁਰੂ ਪਾਣੀ ਪਿਤਾ, ਸਾਡੀ ਜਿਹੜੀ ਪਵਨ ਹੈ, ਹਵਾ ਹੈ ਜਿਹੜੀ ਹੈ ਨਾ, ਪਵਨ ਇਹ ਸਾਡਾ ਗੁਰੂ ਹੈ।
ਜੀ ਆ ਨਹੀਂ ਗਾ, ਆ ਕੋਈ ਨਹੀਂ, ਇਹ ਤਾਂ ਆਪਣਾ ਆਪਦਾ ਹੈਗਾ ਯਾਰ, ਕਮਾਲ ਆ।
ਪਾਣੀ ਸਾਡਾ ਜਿਹਨੂੰ ਅਸੀਂ ਬਾਪ ਕਹਿ ਲਈਏ, ਪਿਤਾ ਕਹਿ ਲਈਏ, ਉਹ ਸਾਡੇ ਬਾਪ ਦੇ ਨਿਆਈ ਹੈ, ਬਾਪ ਦੀ ਤਰ੍ਹਾਂ ਹੈ ਨਾ। ਇਹ ਕੁਦਰਤ ਬਲਿਹਾਰੀ ਕੁਦਰਤ ਵਸਿਆ, ਫਿਰ ਅੰਤ ਨਾ ਜਾਈ ਲਖਿਆ। ਆ ਜਿਹੜੀ ਕੁਦਰਤ ਕਾਇਨਾਤ ਹੈ, ਇਹ ਧਰਤੀ ਹੈ ਜਿੱਥੇ ਸਾਡਾ ਜਨਮ ਹੋਇਆ ਹੈ, ਇਹ ਸਾਡੀ ਮਾਂ ਹੈ, ਧਰਤੀ ਮਾਂ। ਇਸ ਨੂੰ ਸ਼ੁੱਧ ਰੱਖਣਾ, ਇਹਦੀ ਪਾਲਣਾ ਕਰਨਾ, ਜਿਵੇਂ ਮਾਂ ਬਾਪ ਦੀ ਆਪਾਂ ਸੇਵਾ ਕਰਦੇ ਹਾਂ, ਇਸ ਤਰ੍ਹਾਂ ਸਾਡਾ ਫਰਜ਼ ਹੈ ਇਸ ਹਵਾ ਨੂੰ ਸ਼ੁੱਧ ਰੱਖਣਾ, ਇਸ ਮਿੱਟੀ ਨੂੰ ਸ਼ੁੱਧ ਰੱਖਣਾ, ਵਾਤਾਵਰਨ ਨੂੰ ਸ਼ੁੱਧ ਰੱਖਣਾ। ਇਹ ਸਾਡਾ ਜੋ ਗੁਰਬਾਣੀ ਦੇ ਤਹਿਤ ਸਾਡਾ ਸਾਨੂੰ ਗੁਰੂ ਮਹਾਰਾਜ ਨੇ ਸਾਨੂੰ ਸੰਦੇਸ਼ ਵੀ ਦਿੱਤਾ ਹੈ, ਉਸ ਸੰਦੇਸ਼ ਦੇ ਤਹਿਤ ਅਸੀਂ ਸਾਰੇ ਪੂਰੇ ਖੜੇ ਉਤਰੀਏ।
ਲੋ ਜੀ,
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੇ ਬੂਟੇ ਲੈ ਕੇ ਔਰ ਸਾਰਿਆਂ ਨੇ ਸੇਵਾ, ਜਿਵੇਂ ਆਪਾਂ ਬੇਨਤੀ ਕੀਤੀ, ਸਾਰਿਆਂ ਨੇ ਪਾਲਣਾ ਕਰਨੀ ਹੈ।
ਦੇ ਦੋ, ਜੋ ਮਰਜ਼ੀ ਦੇ ਦੋ,
ਇੱਕ ਵਾਰੀ ਫਿਰ ਡਾਕਟਰ ਬੀਡੀ ਸਚਦੇਵਾ ਮੈਮੋਰੀਅਲ ਫਾਜ਼ਿਲਕਾ ਤੋਂ ਸਾਡੇ ਭੈਣ ਜੀ ਪੂਜਾ ਲੁਥਰਾ ਸਚਦੇਵਾ ਜੀ, ਅੱਜ ਇਹਨਾਂ ਦੀ ਗੈਰ ਮੌਜੂਦਗੀ ਕਿਤੇ ਕੰਮ ਹੋਣ ਜ਼ਰੂਰੀ ਕੰਮ ਕਰਕੇ ਉਹ ਨਹੀਂ ਇੱਥੇ ਸੇਵਾ ਦੇ ਰਹੇ, ਉਹਨਾਂ ਵੱਲੋਂ ਵੀ ਸਾਰਿਆਂ ਦੀ ਹਾਜ਼ਰੀ ਇੱਥੇ ਲੱਗ ਰਹੀ ਹੈ।
ਹਾਂ ਹਾਂ ਲੋ।
ਸੋ ਗੁਰੂ ਮਹਾਰਾਜ ਕਿਰਪਾ ਕਰੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇੱਕ ਮਿੰਟ ਸਾਡੇ ਲੋ ਜੀ,
ਅੱਜ ਉਪਰਾਲੇ ਨੂੰ ਮੈਂ ਤਾਂ ਇਹ ਕਹਿਣਾ ਚਾਹਾਂਗਾ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਹਰ ਘਰ ਨੂੰ ਇੱਕ ਦਰਖਤ ਲਾਉਣਾ ਚਾਹੀਦਾ ਹੈ। ਜਿਸ ਹਿਸਾਬ ਨਾਲ ਗਰਮੀ ਹੈ, ਜਿਸ ਹਿਸਾਬ ਨਾਲ ਪ੍ਰਦੂਸ਼ਣ ਹੈ, ਉਸ ਹਿਸਾਬ ਨਾਲ। ਤੇ ਅੱਜ ਤੁਸੀਂ ਵੇਖ ਰਹੇ ਹੋ, ਬੀਡੀ ਸਚਦੇਵਾ ਵੱਲੋਂ, ਪੂਜਾ ਲੁਥਰਾ ਤੇ ਅਜੇ ਸਚਦੇਵਾ ਵੱਲੋਂ ਗਮਲੇ ਤੇ ਬੂਟੇ ਵੰਡੇ ਜਾ ਰਹੇ ਨੇ। ਇਹ ਬੜਾ ਅੱਛਾ ਉਪਰਾਲਾ ਹੈ ਤੇ ਮੈਂ ਹੋਰ ਸੋਸ਼ਲ ਵਰਕਰਾਂ ਨੂੰ ਇਹ ਬੇਨਤੀ ਕਰਨਾ ਚਾਹਨਾ, ਆਉਣ ਵਾਲੇ ਟਾਈਮ 'ਚ ਆਪਾਂ ਜਿਹੜੇ ਕੀ ਕਹਿੰਦੇ ਨੇ ਦਰਖਤ ਲਾਈਏ ਤੇ ਹੋਰ ਤੇ ਨਾਲੇ ਬੋਤਲਾਂ ਵੀ ਪਾਣੀ ਦੀ ਵੰਡੀ ਜਾ ਰਹੀਆਂ ਨੇ ਬਈ ਬੱਚਿਆਂ ਵਾਸਤੇ।
ਲੈ ਲੈ ਲੋ ਗਮਲਾ ਤੇ।
ਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਅਸ਼ਵਨੀ ਕੁਮਾਰ ਜੀ।
ਹਾਂਜੀ, ਕਿਹੜਾ ਪਿੰਡ ਹੈ?
ਅਸ਼ਵਨੀ ਕੁਮਾਰ, ਕਰਨੀ ਖੇੜਾ।
ਕਰਨੀਗਰਾ। ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਪੌਦਿਆਂ ਦੀ ਸੇਵਾ ਕੀਤੀ ਜਾ ਰਹੀ ਮੈਡਮ ਪੂਜਾ ਲੁਥਰਾ ਦੇ ਵੱਲੋਂ?
ਬਹੁਤ ਚੰਗੀ ਲੱਗੀ ਜਾ ਰਹੀ ਹੈ।
ਹਾਂਜੀ, ਕੀ ਕਰੋਗੇ ਇਹਨਾਂ ਦਾ?
ਇਹਨਾਂ ਦਾ ਦੋ ਮੰਦਰ ਚ ਲਾਵਾਂਗਾ, ਇੱਕ ਘਰੇ ਲਾਵਾਂਗਾ।
ਹਾਂਜੀ, ਇਹ ਦੇਖਭਾਲ ਕਰੋਗੇ?
ਹਾਂਜੀ।
ਠੀਕ ਹੈ।